ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਪਾਲ ਸਿੰਘ Digital Solar Bhikhi. ਅੱਜ ਅਸੀਂ ਪਹੁੰਚੇ ਹਾਂ ਕੀਨੀਆ, ਈਸਟ ਅਫਰੀਕਾ ਦੇ ਵਿੱਚ। ਇੱਥੇ ਤੁਹਾਨੂੰ ਦਿਖਾਵਾਂਗੇ ਇੱਕ ਪੰਜਾਬੀਆਂ ਦੇ ਬਹੁਤ ਵੱਡੇ ਵੱਡੇ ਫਾਰਮ ਨੇ, ਪੰਜ ਪੰਜ ਸੌ ਏਕੜ, ਹਜ਼ਾਰ ਏਕੜ ਦੇ ਆ। ਆਹ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹ ਸੌ ਏਕੜ ਦਾ ਫਾਰਮ ਹੈ ਪੂਰਾ। ਇੱਥੇ ਕੋਈ ਵੱਟ ਨਹੀਂ ਹੁੰਦੀ, ਪੂਰੀ ਸੌ ਏਕੜ ਦੇ ਆਲੇ ਦੁਆਲੇ ਹੀ ਮਤਲਬ ਜਿਹੜੀ ਫੈਂਸਿੰਗ ਕੀਤੀ ਹੁੰਦੀ ਹੈ। ਆਹ ਇਹਦੇ ਟਰੈਕਟਰ ਨੇ। ਇੱਥੇ ਟਰੈਕਟਰ ਵੀ ਦੂਸਰਿਆਂ ਨਾਲੋਂ ਅਲੱਗ ਨੇ ਆਪਣੇ ਪੰਜਾਬ ਨਾਲੋਂ। ਇੱਥੇ ਵੱਡੇ ਟਰੈਕਟਰ ਨੇ, ਏ ਸੀ ਟਰੈਕਟਰ ਨੇ, ਤਿੰਨ ਤਿੰਨ ਸੌ, ਚਾਰ ਚਾਰ ਸੌ ਹਾਰਸ ਪਾਵਰ ਦੇ ਇਹ ਟਰੈਕਟਰ ਨੇ। ਇਹਨਾਂ ਦੇ ਛੇ ਛੇ ਟਾਇਰ ਲੱਗੇ ਹੁੰਦੇ ਨੇ, ਤਿੰਨ ਤਿੰਨ ਸਾਈਡਾਂ ਦੇ ਟਾਇਰ ਹੁੰਦੇ ਨੇ। ਤੁਹਾਨੂੰ ਉਹ ਵੀ ਦਿਖਾਊਂਗਾ। ਹੁਣ ਇਹਨਾਂ ਦੇ ਆਹ ਹੈਗਾ ਜੀ ਕੀਨੀਆ, ਜਿਹੜਾ ਬਹੁਤ ਹੀ ਸੋਹਣੀ ਪੰਜਾਬੀ ਬੋਲਦਾ, ਗੱਲਬਾਤ ਕਰਦਾ। ਇੱਥੇ ਦਾ ਇਹ ਮੈਨੇਜਰ ਹੈਗਾ, ਰੱਖਿਆ ਹੋਇਆ ਪੰਜਾਬੀਆਂ ਨੇ, ਅਤੇ ਬਹੁਤ ਹੀ ਵਧੀਆ ਪੰਜਾਬੀ ਬੋਲਦਾ ਇਸ ਟਾਈਮ। ਹੁਣ ਤੁਹਾਨੂੰ ਉਸ ਤੋਂ ਬਾਅਦ ਮੈਂ ਸਾਰਾ ਇਹ ਖੇਤ ਦਾ ਦਿਖਾਊਂਗਾ, ਟਰੈਕਟਰ ਕਿਸ ਤਰ੍ਹਾਂ ਦੇ ਨੇ, ਕਿਵੇਂ ਉਹਨਾਂ ਦੇ ਮਗਰ ਕਹੀਆਂ ਜਾਂ ਤਵੀਆਂ ਨੇ ਅਤੇ ਕਿੰਨਾ ਡੂੰਘਾ ਇੱਥੇ ਮਤਲਬ ਜਿਹੜਾ ਉਹ ਵਾਹਣ ਨੂੰ ਵਾਹੁੰਦੇ ਨੇ। ਆਹ ਹੈਗਾ ਸੌ ਏਕੜ ਦਾ ਟੱਕ ਜਿਹੜਾ ਤੁਹਾਨੂੰ ਮੈਂ ਦੱਸਿਆ ਪਹਿਲਾਂ। ਆਓ ਹੁਣ ਆਪਾਂ ਚੱਲਦੇ ਹਾਂ ਟਰੈਕਟਰਾਂ ਦੇ ਵੱਲ, ਦਿਖਾਉਂਦੇ ਹਾਂ ਤੁਹਾਨੂੰ। ਉਹ ਦੂਰ ਟਰੈਕਟਰ ਚੱਲ ਰਹੇ ਨੇ। ਸੌ ਏਕੜ ਦੇ ਵਿੱਚ ਤਿੰਨ ਟਰੈਕਟਰ ਨੇ ਹੁਣ ਕਿਸਾਨ ਦੇ। ਇਹ ਵੀ ਕਿਸਾਨ ਪੰਜਾਬ ਤੋਂ ਨੇ। ਆਹ ਦੇਖੋ, ਵਾਹੀ ਹੋਈ ਹੋਈ ਆ, ਬਹੁਤ ਹੀ ਡੂੰਘੇ ਜਿਹੜੇ ਹਲ ਲੱਗੇ ਹੋਏ ਨੇ। ਬਹੁਤ ਹੀ ਮਿਹਨਤ ਵਾਲਾ ਕੰਮ ਹੈ ਇੱਥੇ। ਪਰ ਇੱਕ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇੱਥੇ ਦਾ ਜਿਹੜਾ ਮੌਸਮ ਹੈ, ਇਹ ਸਾਰਾ ਸਾਲ ਇੱਕੋ ਜਿਹਾ ਹੀ ਠੰਡਾ ਮੌਸਮ, ਬਹੁਤ ਹੀ ਵਧੀਆ ਮੌਸਮ ਰਹਿੰਦਾ। ਇੱਥੇ ਤੁਹਾਨੂੰ ਸ਼ਾਇਦ ਕਿਤੇ ਗਰਮੀ ਦਾ ਮਹਿਸੂਸ ਨਹੀਂ ਹੁੰਦੀ। ਇੱਥੇ ਟੈਂਪਰੇਚਰ ਬਾਰਾਂ ਡਿਗਰੀ ਤੋਂ ਵੀਹ ਕੁ ਡਿਗਰੀ ਦੇ ਕਰੀਬ ਮਤਲਬ ਸਵੇਰੇ ਸ਼ਾਮ ਹੁੰਦਾ ਰਹਿੰਦਾ। ਸਾਰਾ ਸਾਲ ਇੱਕੋ ਜਿਹਾ ਮੌਸਮ ਹੈ ਬਿਲਕੁਲ। ਇੱਥੇ ਹਰ ਇੱਕ ਫਸਲ, ਜਿਵੇਂ ਕਣਕ ਹੈ, ਸੋਇਆਬੀਨ ਹੈ, ਮੱਕੀ ਹੈ, ਬਾਜਰਾ, ਮਿਰਚਾਂ ਨੇ, ਪਿਆਜ਼ ਗੱਠੇ, ਸਭ ਕੁਛ ਇੱਥੇ ਬਹੁਤ ਵਧੀਆ ਹੁੰਦਾ। ਬਹੁਤ ਹੀ ਜ਼ਿਆਦਾ ਉਪਜਾਊ ਧਰਤੀ ਹੈ। ਆਹ ਤੁਹਾਨੂੰ ਦਿਖਾਉਂਦੇ ਹਾਂ, ਇਹ ਧਰਤੀ ਸਿਰਫ ਬਰਸਾਤ ਦੇ ਆਧਾਰਿਤ ਖੇਤੀ ਹੁੰਦੀ ਹੈ ਇੱਥੇ, ਜਦੋਂ ਮੀਂਹ ਪੈਂਦੇ ਨੇ, ਮੀਂਹਾਂ ਦੇ ਨਾਲ ਹੁੰਦੀ ਹੈ। ਅਤੇ ਆਹ ਦਿਖਾਉਂਦੇ ਹਾਂ, ਆ ਗਿਆ ਜੀ ਟਰੈਕਟਰ। ਆਹ ਇਸ ਟਾਈਪ ਦਾ ਟਰੈਕਟਰ ਹੈ। ਆਹ ਦੇਖੋ, ਇਹਨਾਂ ਦੇ ਜਿੱਥੇ ਦੋ ਦੋ ਟਾਇਰ ਨੇ, ਇੱਥੇ ਤਿੰਨ ਤਿੰਨ ਟਾਇਰ ਲੱਗੇ ਹੁੰਦੇ ਆ, ਪਰ ਇਹਨਾਂ ਨੇ ਹੁਣ ਪੰਜਾਬੀਆਂ ਨੇ ਇੱਕ ਇੱਕ ਟਾਇਰ ਦੋਨੇ ਪਾਸੋਂ ਖੋਲ੍ਹ ਦਿੱਤਾ। ਹੁਣ ਦੋ ਦੋ ਟਾਇਰਾਂ 'ਤੇ ਇਹਨਾਂ ਨੂੰ ਚਲਾਉਂਦੇ ਆ। ਕਾਲੇ ਇਹਨਾਂ ਦੇ ਡਰਾਈਵਰ ਰੱਖੇ ਹੋਏ ਨੇ। ਆਹ ਹੈਗੇ ਸਪੈਸ਼ਲ ਤਕਨੀਕ ਦੇ ਹਲ, ਲੱਗਦੇ ਤਵੀਆਂ ਨੇ ਪਰ ਹੈਗੇ ਨੇ ਹਲ ਇਹ। ਇਹ ਬਹੁਤ ਹੀ ਡੂੰਘਾ, ਦੋ ਦੋ ਫੁੱਟ ਇਹ ਜਿਹੜੀ ਹੈਗੀ ਹੈ ਮਿੱਟੀ ਦੀ ਡੂੰਘਾਈ ਨੂੰ ਥੱਲੋਂ ਖੋਦਦੇ ਜਾਂਦੇ ਆ, ਵਹਾਈ ਕਰਦੇ ਨੇ।
ਇਹ ਹੈਗਾ ਕੀਨੀਆ ਦੇ ਵਿੱਚ ਪੰਜਾਬੀਆਂ ਦਾ ਇੱਕ ਅਲੱਗ ਰੁਤਬਾ। ਉਸ ਤੋਂ ਬਾਅਦ ਆ ਤੁਹਾਨੂੰ ਦਿਖਾਉਂਦੇ, ਇੱਥੇ ਪਾਣੀ ਵਾਸਤੇ ਜਿਹੜਾ ਹੁੰਦਾ ਹੈ ਸੋਲਰ ਵੀ ਲੱਗਦੇ ਆ। ਪਾਣੀ ਬਹੁਤ ਡੂੰਘਾ, ਲਗਭਗ ਛੇ ਸੌ ਫੁੱਟ, ਸੱਤ ਸੌ ਫੁੱਟ, ਹਜ਼ਾਰ ਫੁੱਟ ਦੇ ਬੋ ਬੋਰ ਲੱਗਦੇ। ਬਹੁਤ ਮੁਸ਼ਕਲ ਨਾਲ ਲੱਗਦਾ ਕਿਉਂਕਿ ਧਰਤੀ ਜ਼ਿਆਦਾ ਪਥਰੀਲੀ ਆ ਥੱਲੇ। ਆ ਇੱਥੇ ਲੱਗੀ ਹੁੰਦੀ ਹੈ ਫੈਂਸ, ਸੌ ਸੌ ਏਕੜ ਦੀ, ਦੋ ਦੋ ਸੌ ਏਕੜ ਦੀ, ਜਿੰਨੇ ਦੀ ਵੀ ਜਿਹਦੀ ਮਾਲਕੀ ਹੁੰਦੀ ਹੈ। ਜਿਵੇਂ ਇੱਧਰਲੇ ਪਾਸੇ ਇਸ ਇੱਕ ਅਲੱਗ ਮਾਲਕੀ ਹੈ, ਆ ਇੱਕ ਅਲੱਗ ਮਾਲਕੀ ਦੇ ਨੇ ਹੈਗੇ। ਸੌ ਏਕੜ ਦਾ ਫਾਰਮ ਹੈਗਾ। ਆ ਲੱਗੇ ਹੋਏ ਨੇ ਸੋਲਰ ਪਾਣੀ ਵਾਸਤੇ। ਇੱਥੋਂ ਪਾਣੀ ਜਿਹੜਾ ਹੈਗਾ ਉਹ ਉੱਪਰ ਟੈਂਕੀਆਂ ਦੇ ਵਿੱਚ ਲਿਜਾ ਕੇ ਇੱਥੇ ਡਰਿਪ ਸਿਸਟਮ ਨਾਲ ਜਿਹੜੀ ਇਰੀਗੇਸ਼ਨ ਕੀਤੀ ਜਾਂਦੀ ਹੈ। ਇੱਥੇ ਪਾਣੀ ਦਾ ਬੜਾ ਮਹੱਤਵ ਹੈ। ਆਮ ਬਹੁਤੀਆਂ ਜਗ੍ਹਾਵਾਂ 'ਤੇ ਜਿਹੜਾ ਬਰਸਾਤ ਦਾ ਪਾਣੀ ਉਹ ਇਕੱਠਾ ਕਰਕੇ ਜਿਹੜਾ ਪੀਣ ਵਗੈਰਾ ਨੂੰ ਵਰਤਿਆ ਜਾਂਦਾ। ਬਹੁਤ ਹੀ ਸਾਫ਼ ਸੁਥਰਾ। ਤਾਂ ਹਾਂ, ਇਸ ਦੇ ਨਾਲ ਤੁਸੀਂ ਇਹ ਦੇਖੋਗੇ ਉਹ ਉੱਪਰ ਟੈਂਕੀਆਂ ਲੱਗੀਆਂ ਨੇ, ਉੱਪਰ ਇੱਕ ਜਿਹੜਾ ਹੈਗਾ ਪੂਰਾ ਫਾਰਮ ਹਾਊਸ ਬਣਿਆ ਹੋਇਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਇਸ ਆਹ ਹੈਗੇ ਨੇ ਬੋਰ, ਬੋਰ ਲੱਗਿਆ ਹੋਇਆ। ਆਪਣੇ ਤਾਂ ਦੇਖੋ ਗੇੜੀਆਂ ਨਾਲ ਮੋਟਰਾਂ ਕੱਢੀਆਂ ਨੇ ਇੱਥੇ, ਪਰ ਪਰਮਾਨੈਂਟ ਲੱਕੜ ਦੀ ਬਣਾਏ ਜਾਂਦੇ ਨੇ, ਜਿਹੜੀ ਚੈਨ ਕੁੱਪੀ ਦੇ ਨਾਲ ਮੋਟਰ ਨੂੰ ਪਾਇਆ ਜਾਂਦਾ ਜਾਂ ਕੱਢਿਆ ਵੀ ਜਾਂਦਾ। ਆਹ ਬਣੇ ਹੋਏ ਨੇ ਇੱਥੇ ਜਿਹੜੇ ਫਾਰਮ ਹਾਊਸ ਨੇ। ਉਸ ਤੋਂ ਬਾਅਦ ਉਹਨਾਂ ਫਾਰਮ ਹਾਊਸਾਂ ਦੇ ਵਿੱਚ ਰਹਿ ਕੇ ਸਾਰਾ ਮਸ਼ੀਨਰੀ ਵਗੈਰਾ ਦਾ ਉੱਥੇ ਹੀ ਸਾਰਾ ਸਟਾਕ ਹੁੰਦਾ। ਇਹ ਹੈਗਾ ਕੀਨੀਆ ਦਾ ਸਫ਼ਰ ਜੀ।